ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਸੀਰਤ ਤੁਹਾਡਾ ਸਵਾਗਤ ਕਰਦੀ ਹਾਂ ਸਾਡੇ YouTube channel Best Career Guide for Punjabi ਤੋਂ। ਲੁਧਿਆਣਾ ਪੰਜਾਬ ਦਾ ਇੱਕ ਬਹੁਤ ਵਿਕਸਿਤ ਅਤੇ ਮਸ਼ਹੂਰ ਸ਼ਹਿਰ ਹੈ। ਲੁਧਿਆਣਾ ਆਪਣੇ ਉਦਯੋਗਿਕ ਅਤੇ ਫੈਸ਼ਨ ਸੱਭਿਆਚਾਰ ਲਈ ਦੁਨੀਆ ਭਰ ਵਿੱਚ ਜਾਣਿਆ ਜਾਂਦਾ ਹੈ। ਇੱਥੇ ਬਿਊਟੀ ਇੰਡਸਟਰੀ ਵੀ ਪਿਛਲੇ ਕੁਝ ਸਾਲਾਂ ਵਿੱਚ ਤੇਜ਼ੀ ਨਾਲ ਵਧ ਰਹੀ ਹੈ। ਲੁਧਿਆਣਾ ਦਾ ਵਿਆਹ ਸੱਭਿਆਚਾਰ ਅਤੇ ਵਿਆਹ ਵੀ ਦੁਨੀਆ ਭਰ ਵਿੱਚ ਮਸ਼ਹੂਰ ਹਨ। ਨਤੀਜੇ ਵਜੋਂ ਲੁਧਿਆਣਾ ਵਿੱਚ ਪਾਰਟੀ ਮੇਕਅਪ ਅਤੇ ਬ੍ਰਾਈਡਲ ਮੇਕਅਪ ਦੀ ਮੰਗ ਹਮੇਸ਼ਾ ਰਹਿੰਦੀ ਹੈ। ਲੁਧਿਆਣਾ ਵਿੱਚ ਕਈ ਮੇਕਅਪ ਅਕੈਡਮੀਆਂ ਵੀ ਖੁੱਲ੍ਹੀਆਂ ਹਨ, ਜੋ ਸਟੂਡੈਂਟਸ ਨੂੰ ਹਾਈ ਲੈਵਲ ਟ੍ਰੇਨਿੰਗ ਪ੍ਰਦਾਨ ਕਰਦੀਆਂ ਹਨ। ਇਸ ਲਈ ਜੇ ਤੁਸੀਂ ਲੁਧਿਆਣਾ ਤੋਂ ਹੋ ਅਤੇ ਮੇਕਅਪ ਕੋਰਸ ਲਈ ਇੱਕ ਚੰਗੀ ਅਕੈਡਮੀ ਦੀ ਭਾਲ ਕਰ ਰਹੇ ਹੋ, ਤਾਂ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਨੂੰ ਲੁਧਿਆਣਾ ਵਿੱਚ ਟੌਪ ਦੀਆਂ ਤਿੰਨ ਮੇਕਅਪ ਅਕੈਡਮੀਆਂ ਬਾਰੇ ਜਾਣਕਾਰੀ ਦੇਵਾਂਗੇ। ਇਹਨਾਂ ਅਕੈਡਮੀ ਦੀ ਚੋਣ ਟ੍ਰੇਨਿੰਗ ਕੁਆਲਿਟੀ, ਸਟੂਡੈਂਟਸ ਦੇ ਰਿਵਿਊਜ਼ ਅਤੇ ਜੌਬ ਪਲੇਸਮੈਂਟ ਦੇ ਆਧਾਰ ਤੇ ਕੀਤੀ ਗਈ ਹੈ। ਲੁਧਿਆਣਾ ਵਿੱਚ ਟੌਪ ਦੀਆਂ ਤਿੰਨ ਮੇਕਅਪ ਅਕੈਡਮੀ ਵਿੱਚ ਪਹਿਲੇ ਨੰਬਰ ਤੇ ਆਉਂਦੀ ਹੈ ਲੈਕਮੇ ਅਕੈਡਮੀ ਲੁਧਿਆਣਾ, ਦੂਜੇ ਨੰਬਰ ਤੇ ਆਉਂਦਾ ਹੈ ਨਿਬ ਇੰਸਟੀਚਿਊਟ ਲੁਧਿਆਣਾ ਅਤੇ ਤੀਜੇ ਨੰਬਰ ਤੇ ਆਉਂਦੀ ਹੈ ਕਲਾਰਾ ਇੰਟਰਨੈਸ਼ਨਲ ਬਿਊਟੀ ਲੁਧਿਆਣਾ। ਆਓ ਹੁਣ ਤੁਹਾਨੂੰ ਇਹਨਾਂ ਅਕੈਡਮੀਆਂ ਬਾਰੇ ਡਿਟੇਲ ਵਿੱਚ ਜਾਣਕਾਰੀ ਦਈਏ। ਲੁਧਿਆਣਾ ਵਿੱਚ ਮੇਕਅਪ ਕੋਰਸ ਕਰਵਾਉਣ ਲਈ ਨੰਬਰ ਇੱਕ ਤੇ ਆਉਂਦੀ ਹੈ ਲੈਕਮੇ ਅਕੈਡਮੀ ਦੀ ਲੁਧਿਆਣਾ ਬ੍ਰਾਂਚ। ਲੈਕਮੇ ਅਕੈਡਮੀ ਲੁਧਿਆਣਾ ਵਿੱਚ ਪ੍ਰੋਫੈਸ਼ਨਲ ਟ੍ਰੇਨਰਸ ਦੁਆਰਾ ਟ੍ਰੇਨਿੰਗ ਦਿੱਤੀ ਜਾਂਦੀ ਹੈ। ਲੈਕਮੇ ਅਕੈਡਮੀ ਲੁਧਿਆਣਾ ਵਿੱਚ ਪੂਰਾ ਮੇਕਅਪ ਕੋਰਸ ਇੱਕ ਲੱਖ ਪੰਜਾਹ ਹਜ਼ਾਰ ਰੁਪਏ ਦਾ ਹੈ ਅਤੇ ਇਸ ਦੀ ਡਿਊਰੇਸ਼ਨ ਇੱਕ ਮਹੀਨਾ ਹੁੰਦੀ ਹੈ। ਸਟੂਡੈਂਟਸ ਲੈਕਮੇ ਅਕੈਡਮੀ ਲੁਧਿਆਣਾ ਵਿੱਚ makeup course, hair course, nail course, skin course ਅਤੇ ਫੁੱਲ ਬਿਊਟੀ ਪਾਰਲਰ ਕੋਰਸ ਕਰ ਸਕਦੇ ਹਨ। ਲੈਕਮੇ ਅਕੈਡਮੀ ਲੁਧਿਆਣਾ ਵਿੱਚ ਹਰੇਕ ਬੈਚ ਵਿੱਚ ਪੈਂਤੀ ਤੋਂ ਚਾਲੀ ਸਟੂਡੈਂਟਸ ਨੂੰ ਟ੍ਰੇਨਿੰਗ ਦਿੱਤੀ ਜਾਂਦੀ ਹੈ। ਲੈਕਮੇ ਅਕੈਡਮੀ ਦੀ ਲੁਧਿਆਣਾ ਬ੍ਰਾਂਚ ਵਿੱਚ ਪਲੇਸਮੈਂਟ ਜਾਂ ਇੰਟਰਨਸ਼ਿਪ ਨਹੀਂ ਦਿੱਤੀ ਜਾਂਦੀ। ਕੋਰਸ ਪੂਰਾ ਕਰਨ ਤੋਂ ਬਾਅਦ ਸਟੂਡੈਂਟਸ ਨੂੰ ਆਪਣੇ ਆਪ ਹੀ ਜੌਬ ਲੱਭਣੀ ਪੈਂਦੀ ਹੈ। ਜੇ ਤੁਸੀਂ ਲੈਕਮੇ ਅਕੈਡਮੀ ਲੁਧਿਆਣਾ ਵਿੱਚ ਦਾਖਲਾ ਲੈਣ ਵਿੱਚ ਦਿਲਚਸਪੀ ਰੱਖਦੇ ਹੋ, ਤਾਂ ਤੁਸੀਂ ਸਕਰੀਨ ਤੇ ਦਿੱਤੇ ਪਤੇ ਤੇ ਜਾ ਸਕਦੇ ਹੋ। ਲੁਧਿਆਣਾ ਵਿੱਚ ਮੇਕਅਪ ਕੋਰਸ ਕਰਵਾਉਣ ਲਈ ਦੂਜੇ ਨੰਬਰ ਤੇ ਆਉਂਦੇ ਹੈ ਨਿਬ ਇੰਸਟੀਚਿਊਟ ਲੁਧਿਆਣਾ। ਨਿਬ ਇੰਸਟੀਚਿਊਟ ਲੁਧਿਆਣਾ ਵਿੱਚ ਪ੍ਰੋਫੈਸ਼ਨਲ ਟ੍ਰੇਨਰਸ ਦੁਆਰਾ ਟ੍ਰੇਨਿੰਗ ਦਿੱਤੀ ਜਾਂਦੀ ਹੈ। ਨਿਬ ਇੰਸਟੀਚਿਊਟ ਲੁਧਿਆਣਾ ਵਿੱਚ ਇੱਕ ਬੈਚ ਵਿੱਚ ਤੀਹ ਤੋਂ ਚਾਲੀ ਸਟੂਡੈਂਟਸ ਨੂੰ ਟ੍ਰੇਨਿੰਗ ਦਿੱਤੀ ਜਾਂਦੀ ਹੈ। ਸਟੂਡੈਂਟਸ ਨਿਬ ਇੰਸਟੀਚਿਊਟ ਲੁਧਿਆਣਾ ਤੋਂ makeup course, hair course, nail course ਅਤੇ ਫੁੱਲ ਬਿਊਟੀ ਪਾਰਲਰ ਕੋਰਸ ਕਰ ਸਕਦੇ ਹਨ। ਨਿਬ ਇੰਸਟੀਚਿਊਟ ਲੁਧਿਆਣਾ ਵਿੱਚ ਕਰਵਾਏ ਜਾਣ ਵਾਲੇ ਪੂਰੇ ਮੇਕਅਪ ਕੋਰਸ ਦੀ ਫੀਸ ਇੱਕ ਲੱਖ ਸੱਤਰ ਹਜ਼ਾਰ ਰੁਪਏ ਹੈ ਅਤੇ ਇਸ ਦੀ ਡਿਊਰੇਸ਼ਨ ਦੋ ਮਹੀਨੇ ਦੀ ਹੁੰਦੀ ਹੈ। ਨਿਬ ਇੰਸਟੀਚਿਊਟ ਲੁਧਿਆਣਾ ਕਿਸੇ ਵੀ ਸਟੂਡੈਂਟਸ ਨੂੰ ਪਲੇਸਮੈਂਟ ਜਾਂ ਇੰਟਰਨਸ਼ਿਪ ਨਹੀਂ ਦਿੰਦਾ। ਇੱਥੋਂ ਕੋਰਸ ਪੂਰਾ ਕਰਨ ਤੋਂ ਬਾਅਦ ਸਟੂਡੈਂਟਸ ਨੂੰ ਆਪਣੇ ਆਪ ਹੀ ਜੌਬਸ ਲੱਭਣੀਆਂ ਪੈਂਦੀਆਂ ਹਨ। ਜੇ ਤੁਸੀਂ ਨਿਬ ਇੰਸਟੀਚਿਊਟ ਲੁਧਿਆਣਾ ਵਿੱਚ ਦਾਖਲਾ ਲੈਣਾ ਚਾਹੁੰਦੇ ਹੋ, ਤਾਂ ਤੁਸੀਂ ਸਕਰੀਨ ਤੇ ਦਿੱਤੇ ਪਤੇ ਤੇ ਜਾ ਸਕਦੇ ਹੋ। ਲੁਧਿਆਣਾ ਵਿੱਚ ਮੇਕਅਪ ਕੋਰਸ ਕਰਵਾਉਣ ਲਈ ਤੀਜੇ ਨੰਬਰ ਤੇ ਆਉਂਦੀ ਹੈ Clara international beauty Ludhiana. Clara international beauty Ludhiana ਵਿੱਚ ਟ੍ਰੇਨਿੰਗ ਵੀ ਬਹੁਤ ਹੀ ਪ੍ਰੋਫੈਸ਼ਨਲ ਅਤੇ ਐਕਸਪੀਰੀਅੰਸ ਟ੍ਰੇਨਰਾਂ ਦੁਆਰਾ ਦਿੱਤੀ ਜਾਂਦੀ ਹੈ। ਜੇ ਤੁਸੀਂ ਕਲਾਰਾ ਇੰਟਰਨੈਸ਼ਨਲ ਬਿਊਟੀ ਲੁਧਿਆਣਾ ਤੋਂ ਕੋਰਸ ਕਰਦੇ ਹੋ, ਤਾਂ ਇੱਕ ਬੈਚ ਵਿੱਚ ਤੀਹ ਤੋਂ ਚਾਲੀ ਸਟੂਡੈਂਟਸ ਨੂੰ ਟ੍ਰੇਨਿੰਗ ਦਿੱਤੀ ਜਾਂਦੀ ਹੈ। ਕਲਾਰਾ ਇੰਟਰਨੈਸ਼ਨਲ ਬਿਊਟੀ ਲੁਧਿਆਣਾ ਵਿੱਚ ਕਰਾਏ ਜਾਣ ਵਾਲੇ ਪੂਰੇ ਮੇਕਅਪ ਕੋਰਸ ਦੀ ਫੀਸ ਇੱਕ ਲੱਖ ਅੱਸੀ ਹਜ਼ਾਰ ਰੁਪਏ ਹੈ ਅਤੇ ਇਸ ਦੀ ਡਿਊਰੇਸ਼ਨ ਸਿਰਫ ਇੱਕ ਮਹੀਨਾ ਹੈ। ਕਲਾਰਾ ਇੰਟਰਨੈਸ਼ਨਲ ਬਿਊਟੀ ਲੁਧਿਆਣਾ ਮੇਕਅਪ ਕੋਰਸ ਵਿੱਚ ਕਿਸੇ ਵੀ ਸਟੂਡੈਂਟਸ ਨੂੰ ਪਲੇਸਮੈਂਟ ਜਾਂ ਇੰਟਰਨਸ਼ਿਪ ਨਹੀਂ ਦਿੰਦੀ। ਇੱਥੋਂ ਕੋਰਸ ਪੂਰਾ ਕਰਨ ਤੋਂ ਬਾਅਦ ਸਟੂਡੈਂਟਸ ਨੂੰ ਆਪਣੇ ਆਪ ਹੀ ਜੌਬ ਲੱਭਣੀ ਪੈਂਦੀ ਹੈ। ਕਲਾਰਾ ਇੰਟਰਨੈਸ਼ਨਲ ਬਿਊਟੀ ਲੁਧਿਆਣਾ ਤੋਂ ਕੋਰਸ ਕਰਨ ਵਾਲੇ ਸਟੂਡੈਂਟਸ ਨੇ ਵੀ ਵਧੀਆ ਰਿਵਿਊਜ਼ ਦਿੱਤੇ ਹਨ। ਜੇ ਤੁਸੀਂ ਕਲਾਰਾ ਇੰਟਰਨੈਸ਼ਨਲ ਬਿਊਟੀ ਲੁਧਿਆਣਾ ਵਿੱਚ ਦਾਖਲਾ ਲੈਣਾ ਚਾਹੁੰਦੇ ਹੋ, ਤਾਂ ਤੁਸੀਂ ਸਕਰੀਨ ਤੇ ਦਿੱਤੇ ਪਤੇ ਤੇ ਜਾ ਸਕਦੇ ਹੋ।
ਜੇਕਰ ਤੁਸੀਂ ਮੇਕਅਪ ਕੋਰਸਾਂ ਵਿੱਚ ਐਕਸਪਰਟ ਬਣਨਾ ਚਾਹੁੰਦੇ ਹੋ, ਤਾਂ ਅਸੀਂ ਤੁਹਾਨੂੰ ਭਾਰਤ ਦੀਆਂ ਟੌਪ ਦੀ ਮੇਕਅਪ ਅਕੈਡਮੀ ਤੋਂ ਕੋਰਸ ਕਰਨ ਦੀ ਸਿਫਾਰਿਸ਼ ਕਰਾਂਗੇ। ਭਾਰਤ ਦੀਆਂ ਟੌਪ ਦੀਆਂ ਅਕੈਡਮੀਆਂ ਵਿੱਚ ਤੁਹਾਨੂੰ ਬਹੁਤ ਐਕਸਪਰਟ ਟ੍ਰੇਨਰਾਂ ਦੁਆਰਾ ਟ੍ਰੇਨਿੰਗ ਦਿੱਤੀ ਜਾਂਦੀ ਹੈ। ਇਹ ਤੁਹਾਨੂੰ ਬਿਊਟੀ ਇੰਡਸਟਰੀ ਵਿੱਚ ਐਕਸਪਰਟ ਬਣਾਉਂਦਾ ਹੈ ਅਤੇ ਇਸ ਕਾਰਨ ਭਾਰਤ ਅਤੇ ਵਿਦੇਸ਼ਾਂ ਦੇ ਵੱਡੇ ਬਿਊਟੀ ਬ੍ਰਾਂਡ ਅਤੇ ਮੇਕਅਪ ਸਟੂਡੀਓ ਤੁਹਾਨੂੰ ਜੌਬਸ ਪ੍ਰਦਾਨ ਕਰਦੇ ਹਨ। ਜੇ ਤੁਸੀਂ ਮੇਕਅਪ ਕੋਰਸ ਪੇਸ਼ ਕਰਨ ਵਾਲੀਆਂ ਭਾਰਤ ਦੀਆਂ ਟੌਪ ਦੀਆਂ ਅਕੈਡਮੀਆਂ ਤੋਂ ਮੇਕਅਪ ਕੋਰਸ ਕਰਨਾ ਚਾਹੁੰਦੇ ਹੋ, ਤਾਂ ਅੱਜ ਅਸੀਂ ਭਾਰਤ ਦੀਆਂ ਟੌਪ ਦੀਆਂ ਤਿੰਨ ਪੂਰੇ ਮੇਕਅਪ ਕੋਰਸ ਪੇਸ਼ ਕਰਨ ਵਾਲੀਆਂ ਅਕੈਡਮੀਆਂ ਬਾਰੇ ਜਾਣਕਾਰੀ ਦਿੰਦੇ ਹਾਂ। ਇਹ ਪੂਰੇ ਭਾਰਤ ਵਿੱਚ ਟੌਪ ਦੀਆਂ ਤਿੰਨ ਅਜਿਹੀਆਂ ਮੇਕਅਪ ਅਕੈਡਮੀਆਂ ਹਨ, ਜਿੱਥੇ ਸਟੂਡੈਂਟਸ ਕੋਰਸ ਪੂਰਾ ਕਰ ਸਕਦੇ ਹਨ ਅਤੇ ਬਹੁਤ ਐਕਸਪਰਟ ਪ੍ਰੋਫੈਸ਼ਨਲ ਬਿਊਟੀਸ਼ੀਅਨ ਜਾਂ ਮੇਕਅਪ ਆਰਟਿਸਟ ਬਣ ਸਕਦੇ ਹਨ। ਭਾਰਤ ਦੀਆਂ ਟੌਪ ਦੀਆਂ ਤਿੰਨ ਮੇਕਅਪ ਅਕੈਡਮੀਆਂ ਜੋ ਮੇਕਅਪ ਕੋਰਸ ਪ੍ਰਦਾਨ ਕਰਦੀਆਂ ਹਨ, ਉਹਨਾਂ ਵਿੱਚ ਪਹਿਲੇ ਨੰਬਰ 'ਤੇ ਆਉਂਦੀ ਹੈ ਮੇਰੀ ਬਿੰਦੀਆ ਇੰਟਰਨੈਸ਼ਨਲ ਅਕੈਡਮੀ। ਮੇਰੀ ਬਿੰਦੀਆ ਇੰਟਰਨੈਸ਼ਨਲ ਅਕੈਡਮੀ ਮੇਕਅਪ ਅਤੇ ਬਿਊਟੀ ਕੋਰਸ ਪ੍ਰਦਾਨ ਕਰਨ ਲਈ ਭਾਰਤ ਦੀ ਨੰਬਰ ਵਨ ਅਕੈਡਮੀ ਹੈ। ਇਸ ਅਕੈਡਮੀ ਨੂੰ ਹਾਈ ਟ੍ਰੇਨਿੰਗ ਕੁਆਲਿਟੀ ਅਤੇ ਸਭ ਤੋਂ ਵਧੀਆ ਜੌਬ ਦੀ ਪਲੇਸਮੈਂਟ ਦੇ ਕਾਰਨ ਲਗਾਤਾਰ ਛੇ ਵਾਰ ਭਾਰਤ ਦੀ ਬੈਸਟ ਬਿਊਟੀ ਅਕੈਡਮੀ ਦਾ ਅਵਾਰਡ ਵੀ ਮਿਲ ਚੁੱਕਿਆ ਹੈ। ਮੇਰੀ ਬਿੰਦੀਆ ਇੰਟਰਨੈਸ਼ਨਲ ਅਕੈਡਮੀ ਵਿੱਚ ਟ੍ਰੇਨਿੰਗ ਬਹੁਤ ਹੀ ਪ੍ਰੋਫੈਸ਼ਨਲ ਅਤੇ ਐਕਸਪੀਰੀਅੰਸ ਟ੍ਰੇਨਰਸ ਦੁਆਰਾ ਦਿੱਤੀ ਜਾਂਦੀ ਹੈ। ਮੇਰੀ ਬਿੰਦੀਆ ਇੰਟਰਨੈਸ਼ਨਲ ਅਕੈਡਮੀ ਵਿੱਚ ਟ੍ਰੇਨਿੰਗ ਦੀ ਕੁਆਲਿਟੀ ਨੂੰ ਹਾਈ ਰੱਖਣ ਲਈ ਇੱਕ ਬੈਚ ਵਿੱਚ ਸਿਰਫ ਬਾਰਾਂ ਤੋਂ ਪੰਦਰਾਂ ਸਟੂਡੈਂਟਸ ਨੂੰ ਹੀ ਟ੍ਰੇਨਿੰਗ ਦਿੱਤੀ ਜਾਂਦੀ ਹੈ, ਤਾਂ ਜੋ ਹਰੇਕ ਬੱਚੇ 'ਤੇ ਧਿਆਨ ਕੇਂਦਰਿਤ ਕੀਤਾ ਜਾ ਸਕੇ। ਮੇਰੀ ਬਿੰਦੀਆ ਇੰਟਰਨੈਸ਼ਨਲ ਅਕੈਡਮੀ ਦੇ ਮਾਸਟਰ ਇਨ ਕਾਸਮੈਟੋਲੋਜੀ ਕੋਰਸ ਅਤੇ Master in International Cosmetology course ਨੂੰ ਭਾਰਤ ਵਿੱਚ ਸਭ ਤੋਂ ਵਧੀਆ ਕਾਸਮੈਟੋਲੋਜੀ ਕੋਰਸ ਮੰਨਿਆ ਗਿਆ ਹੈ। ਪੂਰੇ ਭਾਰਤ ਦੇ ਨਾਲ ਨਾਲ ਨੇਪਾਲ, ਭੂਟਾਨ, ਬੰਗਲਾਦੇਸ਼, ਆਸਟ੍ਰੇਲੀਆ ਆਦਿ ਤੋਂ ਸਟੂਡੈਂਟਸ ਇੱਥੇ ਟ੍ਰੇਨਿੰਗ ਲਈ ਆਉਂਦੇ ਹਨ। ਮੇਰੀ ਬਿੰਦੀਆ ਇੰਟਰਨੈਸ਼ਨਲ ਅਕੈਡਮੀ ਨੂੰ makeup course, beauty course, eyelash extension course, hair extension course, hair course, nail course, microblading course, permanent makeup course, international courses ਆਦਿ ਲਈ ਭਾਰਤ ਦੀ ਸਭ ਤੋਂ ਵਧੀਆ ਅਕੈਡਮੀ ਮੰਨਿਆ ਜਾਂਦਾ ਹੈ। ਇੰਨਾ ਹੀ ਨਹੀਂ, ਵਿਦੇਸ਼ਾਂ ਵਿੱਚ ਵੱਡੀਆਂ ਬਿਊਟੀ ਕੰਪਨੀਆਂ ਵੀ ਮੇਰੀ ਬਿੰਦੀਆ ਇੰਟਰਨੈਸ਼ਨਲ ਅਕੈਡਮੀ ਤੋਂ ਇੰਟਰਨੈਸ਼ਨਲ ਕੋਰਸਸ ਕਰਨ ਵਾਲੇ ਸਟੂਡੈਂਟਸ ਦੀ ਬਹੁਤ ਵੱਡੀ ਮੰਗ ਹੈ। ਮੇਰੀ ਬਿੰਦੀਆ ਇੰਟਰਨੈਸ਼ਨਲ ਅਕੈਡਮੀ ਆਪਣੇ ਡਿਪਲੋਮਾ ਅਤੇ ਮਾਸਟਰ ਕੋਰਸਾਂ ਵਿੱਚ ਹੰਡਰਡ ਪਰਸੈਂਟ ਜੌਬ ਦੀ ਪਲੇਸਮੈਂਟ ਲਈ ਮਸ਼ਹੂਰ ਹੈ। ਮੇਰੀ ਬਿੰਦੀਆ ਇੰਟਰਨੈਸ਼ਨਲ ਅਕੈਡਮੀ ਤੋਂ ਇੰਟਰਨੈਸ਼ਨਲ ਕੋਰਸਸ ਕਰਨ ਤੋਂ ਬਾਅਦ students America, Canada, Europe, Australia, Singapore, Maldives, Dubai ਅਤੇ ਹੋਰ ਵੀ ਕਈ ਦੇਸ਼ਾਂ ਵਿੱਚ ਜੌਬਸ ਪ੍ਰਾਪਤ ਕਰ ਸਕਦੇ ਹਨ। ਮੇਰੀ ਬਿੰਦੀਆ ਇੰਟਰਨੈਸ਼ਨਲ ਅਕੈਡਮੀ ਦੀਆਂ ਦੋ ਬ੍ਰਾਂਚਾਂ ਹਨ। ਇੱਕ ਬ੍ਰਾਂਚ ਨੋਇਡਾ ਸੈਕਟਰ ਅਠਾਰਾਂ ਮੈਟਰੋ ਸਟੇਸ਼ਨ ਦੇ ਨੇੜੇ ਹੈ ਅਤੇ ਦੂਜੀ ਬ੍ਰਾਂਚ ਦਿੱਲੀ ਦੇ ਰਾਜੌਰੀ ਗਾਰਡਨ ਮੈਟਰੋ ਸਟੇਸ਼ਨ ਦੇ ਨੇੜੇ ਹੈ। ਤੁਸੀਂ ਸਕਰੀਨ ਤੇ ਮੇਰੀ ਬਿੰਦੀਆ ਇੰਟਰਨੈਸ਼ਨਲ ਅਕੈਡਮੀ ਦਾ ਪੂਰਾ ਪਤਾ ਦੇਖ ਰਹੇ ਹੋਵੋਗੇ। ਤੁਸੀਂ ਇੱਥੇ ਵਿਜ਼ਿਟ ਕਰਕੇ ਵੀ ਹੋਰ ਜਾਣਕਾਰੀ ਲੈ ਸਕਦੇ ਹੋ। ਭਾਰਤ ਵਿੱਚ ਦੂਜੀ ਸਭ ਤੋਂ ਵੱਡੀ ਮੇਕਅਪ ਕੋਰਸ ਕਰਵਾਉਣ ਵਾਲੀ ਅਕੈਡਮੀ ਹੈ ਪਰਲ ਅਕੈਡਮੀ ਦੀ ਮੁੰਬਈ ਬ੍ਰਾਂਚ। ਪਰਲ ਅਕੈਡਮੀ ਦੀ ਮੁੰਬਈ ਬ੍ਰਾਂਚ ਵਿੱਚ ਟ੍ਰੇਨਿੰਗ ਪ੍ਰੋਫੈਸ਼ਨਲ ਟ੍ਰੇਨਰਸ ਦੁਆਰਾ ਹੀ ਦਿੱਤੀ ਜਾਂਦੀ ਹੈ। ਪਰਲ ਅਕੈਡਮੀ ਦੀ ਮੁੰਬਈ ਬ੍ਰਾਂਚ ਵਿੱਚ ਇੱਕ ਬੈਚ ਵਿੱਚ ਤੀਹ ਤੋਂ ਪੈਂਤੀ ਸਟੂਡੈਂਟਸ ਨੂੰ ਟ੍ਰੇਨਿੰਗ ਦਿੱਤੀ ਜਾਂਦੀ ਹੈ। ਪਰਲ ਅਕੈਡਮੀ ਦੀ ਮੁੰਬਈ ਬ੍ਰਾਂਚ ਵਿੱਚ ਮੇਕਅਪ ਕੋਰਸ ਦੀ ਫੀਸ ਚਾਰ ਲੱਖ ਵੀਹ ਹਜ਼ਾਰ ਰੁਪਏ ਹੈ ਅਤੇ ਇਸ ਦੀ ਡਿਊਰੇਸ਼ਨ ਗਿਆਰਾਂ ਮਹੀਨੇ ਹੈ। ਪਰਲ ਅਕੈਡਮੀ ਦੀ ਮੁੰਬਈ ਬ੍ਰਾਂਚ ਵਿੱਚ ਕਿਸੇ ਵੀ ਸਟੂਡੈਂਟ ਨੂੰ ਪਲੇਸਮੈਂਟ ਅਤੇ ਇੰਟਰਨਸ਼ਿਪ ਨਹੀਂ ਦਿੱਤੀ ਜਾਂਦੀ। ਇੱਥੇ ਕੋਰਸ ਕਰਨ ਵਾਲੇ ਸਟੂਡੈਂਟਸ ਨੂੰ ਆਪਣੇ ਆਪ ਹੀ ਜੌਬਸ ਲੱਭਣੀਆਂ ਪੈਂਦੀਆਂ ਹਨ। ਜੇ ਤੁਸੀਂ ਪਰਲ ਅਕੈਡਮੀ ਦੀ ਮੁੰਬਈ ਬ੍ਰਾਂਚ ਵਿੱਚ ਦਾਖਲਾ ਲੈਣਾ ਚਾਹੁੰਦੇ ਹੋ, ਤਾਂ ਪੂਰਾ ਪਤਾ ਸਕਰੀਨ ਤੇ ਦਿੱਤਾ ਗਿਆ ਹੈ, ਤੁਸੀਂ ਵਿਜ਼ਿਟ ਕਰਕੇ ਜਾਣਕਾਰੀ ਲੈ ਸਕਦੇ ਹੋ। ਭਾਰਤ ਵਿੱਚ ਮੇਕਅਪ ਕੋਰਸ ਕਰਵਾਉਣ ਲਈ ਤੀਜੇ ਨੰਬਰ ਤੇ ਆਉਂਦੀ ਹੈ ਅਨੁਰਾਗ ਮੇਕਅਪ ਮੰਤਰ ਅਕੈਡਮੀ ਦੀ ਮੁੰਬਈ ਬ੍ਰਾਂਚ। ਅਨੁਰਾਗ ਮੇਕਅਪ ਮੰਤਰ ਅਕੈਡਮੀ ਦੀ ਮੁੰਬਈ ਬ੍ਰਾਂਚ ਵਿੱਚ ਇੱਕ ਬੈਚ ਵਿੱਚ ਸੌ ਤੋਂ ਦੋ ਸੌ ਸਟੂਡੈਂਟਸ ਨੂੰ ਟ੍ਰੇਨਿੰਗ ਦਿੱਤੀ ਜਾਂਦੀ ਹੈ। ਇਸ ਦੇ ਨਾਲ ਹੀ ਅਨੁਰਾਗ ਮੇਕਅਪ ਮੰਤਰ ਅਕੈਡਮੀ ਮੁੰਬਈ ਵਿੱਚ ਬਹੁਤ ਹੀ ਪ੍ਰੋਫੈਸ਼ਨਲ ਅਤੇ ਐਕਸਪੀਰੀਅੰਸ ਟ੍ਰੇਨਰਾਂ ਦੁਆਰਾ ਟ੍ਰੇਨਿੰਗ ਦਿੱਤੀ ਜਾਂਦੀ ਹੈ। ਅਨੁਰਾਗ ਮੇਕਅਪ ਮੰਤਰ ਅਕੈਡਮੀ ਵਿੱਚ ਮੇਕਅਪ ਕੋਰਸ ਦੀ ਫੀਸ ਇੱਕ ਲੱਖ ਅੱਸੀ ਹਜ਼ਾਰ ਰੁਪਏ ਹੈ।
ਅਤੇ ਇਸ ਦੀ ਡਿਊਰੇਸ਼ਨ ਇੱਕ ਮਹੀਨਾ ਹੈ। ਅਨੁਰਾਗ ਮੇਕਅਪ ਮੰਤਰ ਅਕੈਡਮੀ ਵਿੱਚ ਮੇਕਅਪ ਕੋਰਸ ਵਿੱਚ ਕਿਸੇ ਵੀ ਸਟੂਡੈਂਟਸ ਨੂੰ ਕੋਈ ਪਲੇਸਮੈਂਟ ਜਾਂ ਇੰਟਰਨਸ਼ਿਪ ਨਹੀਂ ਦਿੱਤੀ ਜਾਂਦੀ। ਇੱਥੋਂ ਕੋਰਸ ਪੂਰਾ ਕਰਨ ਤੋਂ ਬਾਅਦ ਸਟੂਡੈਂਟਸ ਨੂੰ ਆਪਣੇ ਆਪ ਹੀ ਜੌਬ ਲੱਭਣੀ ਪੈਂਦੀ ਹੈ। ਜੇ ਤੁਸੀਂ ਅਨੁਰਾਗ ਮੇਕਅਪ ਮੰਤਰ ਮੁੰਬਈ ਵਿੱਚ ਦਾਖਲਾ ਲੈਣਾ ਚਾਹੁੰਦੇ ਹੋ, ਤਾਂ ਤੁਸੀਂ ਸਕਰੀਨ ਤੇ ਦਿੱਤੇ ਪਤੇ ਤੇ ਜਾ ਸਕਦੇ ਹੋ। ਤੁਹਾਡੀ ਫੇਵਰੇਟ ਬਿਊਟੀ ਕੋਰਸ ਕਰਵਾਉਣ ਵਾਲੀ ਅਕੈਡਮੀ ਕਿਹੜੀ ਹੈ? ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇ ਤੁਸੀਂ ਵੀ ਆਪਣੇ ਕਰੀਅਰ ਬਾਰੇ ਹੋਰ ਜਾਣਕਾਰੀ ਚਾਹੁੰਦੇ ਹੋ, ਤਾਂ ਸਾਡੇ channel Best Career Guide for Punjabi ਨੂੰ ਸਬਸਕ੍ਰਾਈਬ ਕਰੋ ਅਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਿਓ।